ਸੰਵਿਧਾਨ ਬਚਾਓ ਸਭਾਵਾਂ ਜਿਹੜੀਆਂ ਅਸੀਂ ਉਹ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਕਰ ਰਹੇ ਹਾਂ। ਜੀ। ਔਰ ਇਸ ਕਨਸਟੀਟਿਊਸ਼ਨ ਦੀ, ਜੋ ਰਾਹੁਲ ਗਾਂਧੀ ਇਸ ਕਨਸਟੀਟਿਊਸ਼ਨ ਨੂੰ ਹਮੇਸ਼ਾ ਆਪਣੀ ਜੇਬ 'ਚ ਰੱਖਦੇ, ਫੜ ਕੇ ਰੱਖਦੇ, ਇਹਦੇ ਜਿਹੜੇ ਇਹਦੇ ਵਿੱਚ ਜੋ ਲਿਖਿਆ ਬਾਬਾ ਸਾਹਿਬ ਅੰਬੇਦਕਰ ਨੇ ਕਿ ਹਰ ਵਿਅਕਤੀ ਨੂੰ ਉਹਦਾ ਬਣਦਾ ਹੱਕ ਮਿਲੇ, ਹਰ ਵਿਅਕਤੀ ਆਪਦੀ ਜ਼ਿੰਦਗੀ ਆਪਦੇ ਤਰੀਕੇ ਨਾਲ ਜਿਉਣ ਦਾ ਉਹਦੇ ਕੋਲ ਹੱਕ ਹੋਵੇ, ਅਗਰ ਉਹਦੇ ਨਾਲ ਕਿਤੇ ਜ਼ਿਆਦਤੀ ਹੁੰਦੀ ਹੈ ਤਾਂ ਆਪਣੀ ਆਵਾਜ਼ ਬੁਲੰਦ ਕਰ ਸਕੇ। ਉਹ ਤਮਾਮ ਸਾਰੇ ਜਿਹੜੇ ਮੂਲ ਅਧਿਕਾਰ ਹਨ ਜਿਹੜੇ ਕਿ ਕਨਸਟੀਟਿਊਸ਼ਨ ਦਿੰਦਾ, ਉਹਦੇ ਤੇ ਕਾਂਗਰਸ ਪਾਰਟੀ ਗੱਲ ਕਰ ਰਹੀ ਹੈ। ਅੱਜ ਕੱਲ ਦੇਸ਼ ਦੀਆਂ ਜਿਹੜੀਆਂ ਸੱਤਾ ਸਰਕਾਰਾਂ ਨੇ, ਚਾਹੇ ਉਹ ਬੀਜੇਪੀ ਦੀ ਸਰਕਾਰ ਹੈ, ਚਾਹੇ ਉਹ ਭਗਵੰਤ ਮਾਨ ਜੀ ਦੀ ਸਰਕਾਰ ਹੈ, ਦੇਸ਼ ਦੇ ਅੰਦਰ ਜਿਹੜਾ ਵੀ ਵਿਅਕਤੀ ਹੈ ਕੋਈ ਉੱਚੀ ਆਵਾਜ਼ 'ਚ ਗੱਲ ਕਰਦਾ ਹੈ ਜਾਂ ਸਵਾਲ ਕਰਦਾ ਹੈ, ਉਹਨੂੰ E D, C B I, income tax, vigilance ਦਾ ਘੇਰਾ ਪਾਇਆ ਜਾਂਦਾ ਹੈ, ਉਹਦੀ ਆਵਾਜ਼ ਨੂੰ ਦਬਾਇਆ ਜਾਂਦਾ ਹੈ। ਰਾਹੁਲ ਗਾਂਧੀ ਨੇ ਅਗਰ ਸਵਾਲ ਪੁੱਛ ਲਿਆ ਕਿ ਦੇਸ਼ ਦੇ ਵਿੱਚ ਕਿੰਨੇ ਸਾਡੇ ਏਅਰਕ੍ਰਾਫਟ ਡਿੱਗੇ ਹੈ, ਹਾਲਾਂਕਿ ਅਸੀਂ ਦੇਸ਼ ਨਾਲ ਹੈ, ਦੇਸ਼ ਦੀ ਆਰਮੀ ਨਾਲ ਹੈ, ਜਦੋਂ ਲੜਾਈ ਲੱਗੀ ਅਸੀਂ ਖੜੇ ਸਨ, ਲੇਕਿਨ ਉਹਨਾਂ ਨੂੰ ਕਿਹਾ ਗਿਆ ਕਿ ਇਹ ਤਾਂ ਪਾਕਿਸਤਾਨ ਨਾਲ ਇਹਨਾਂ ਨੂੰ ਭੇਜ ਦੇਣਾ ਚਾਹੀਦਾ। ਸੋ ਕਿਸਾਨ ਜਿਹੜਾ ਅੰਦੋਲਨ ਸੀਗਾ ਸਾਡਾ, ਕਿਸਾਨ ਅੰਦੋਲਨ ਦੇ ਵਿੱਚ ਸਾਨੂੰ ਬਾਰਡਰ ਤੇ ਨਹੀਂ ਜਾਣ ਦਿੱਤਾ ਗਿਆ। ਕਿਉਂ ਬਈ? ਸਾਡਾ ਹੱਕ ਹੈਗਾ, ਅਸੀਂ ਦਿੱਲੀ ਜਾ ਕੇ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੋ ਰਹੀਆਂ, ਕਾਲੇ ਕਾਨੂੰਨ ਉਹ ਲੈ ਕੇ ਆਉਂਦੇ, ਰਾਹੁਲ ਗਾਂਧੀ ਨੂੰ ਈਡੀ ਨੇ ਬੁਲਾਉਣਾ, ਰਾਹੁਲ ਗਾਂਧੀ ਦੇ ਜਾਣਬੁੱਝ ਕੇ ਟਾਰਗੇਟ ਕਰਨਾ। ਇਸੇ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਸਾਡੇ ਸੀਐਲਪੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਗਰ ਕੋਈ ਇਤਲਾਹ ਦਿੰਦੇ ਸੀ, ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਪੁਲਿਸ ਸਟੇਸ਼ਨ ਬੁਲਾਉਣਾ। ਇਹ ਤਮਾਮ ਚੀਜ਼ਾਂ ਦੇ ਅਸੀਂ ਲੈ ਕੇ ਲੋਕਾਂ 'ਚ ਜਾ ਰਹੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸੰਵਿਧਾਨ ਦੀ ਅਸੀਂ ਸਾਰਿਆਂ ਨੇ ਰੱਖਿਆ ਕਰਨੀ ਹੈ ਔਰ ਇਹਦੀ ਲੜਾਈ ਲੜਨੀ ਹੈ ਔਰ ਲੋਕਾਂ ਦੇ ਹੱਕਾਂ ਦੇ ਵਾਸਤੇ ਕਾਂਗਰਸ ਪਾਰਟੀ ਜੋ ਇਹ ਸੰਵਿਧਾਨ ਕਹਿੰਦਾ ਹੈ ਉਹਦੇ ਮੁਤਾਬਕ ਕਾਂਗਰਸ ਦਾ ਹਰ ਵਿਅਕਤੀ, ਬਲਾਕ ਤੇ ਸਰਪੰਚ ਜਾਂ ਕੋਈ ਵਿਅਕਤੀ, ਉਹ ਲੜਾਈ ਲੜਦਾ।
ਸਰ, ਬੀਬੀਐਮਬੀ ਦੇ ਮਸਲੇ ਦੀ ਗੱਲ ਕਰੀਏ ਤਾਂ ਅਹ, ਕੇਂਦਰ ਸਰਕਾਰ ਨੇ ਸੁਰ- ਕੇਂਦਰੀ ਸੁਰੱਖਿਆ ਬਲ ਲਗਾਤਾ, ਉਹਦਾ ਜਿਹੜਾ ਹੈਗਾ ਆਰਥਿਕ ਬੋਝ ਹੈ ਉਹ ਪੰਜਾਬ ਤੇ ਪੈਣਾ, ਉਸ ਬਾਰੇ?
ਦੇਖੋ ਜੀ, ਗੱਲ ਇਹ ਹੈ, ਅਸੀਂ ਹਮੇਸ਼ਾ ਕਹਿ ਰਹੇ ਹਾਂ, ਇਹੀ ਤਾਂ ਗੱਲ ਹੈ, ਸਾਡੇ ਜਿਹੜੇ ਰਾਈਟਸ ਖੋਏ ਜਾ ਰਹੇ ਨੇ। ਅਸੀਂ ਇਹਦਾ ਰੌਲਾ ਪਾਉਂਦੇ ਰਹੇ ਹਾਂ ਕਿ ਇਹ ਪੰਜਾਬ ਦਾ ਪਾਣੀ ਹੈ, ਸਾਡੇ ਕੋਲੇ, ਪੰਜਾਬ ਕੋਲੇ ਹੁਣ ਪਾਣੀ ਵਾਧੂ ਨਹੀਂ ਹੈ। ਅਸੀਂ ਉਹ ਜਿਹੜਾ ਡੈਮ ਐਕਟ ਹੈ, ਉਹ ਵੀ ਸੰਵਿਧਾਨ ਦੇ ਵਿੱਚ ਰੈਜ਼ੋਲੂਸ਼ਨ ਪਾਸ ਕਰਤਾ ਵਿਧਾਨ ਸਭਾ ਦੇ ਵਿੱਚ, ਇਸ ਦੇ ਬਾਵਜੂਦ ਵੀ ਇਹ ਧੱਕਾ ਕੀਤਾ ਜਾ ਰਿਹਾ ਹੈ। ਧੱਕੇ ਨਾਲ ਸਾਡੇ ਤੋਂ ਪਾਣੀ ਛੁਡਾਉਣ ਦੀ ਗੱਲ ਕੀਤੀ ਜਾ ਰਹੀ। ਪਾਣੀ ਸਾਡੇ ਕੋਲੇ ਆਪਣੇ ਕੋਲੇ ਹੀ ਨਹੀਂ ਹੈ। ਪਾਣੀ ਬਹੁਤ ਸਾਲਾਂ ਤੋਂ ਵਾਧੂ ਪਾਣੀ ਉਹਨਾਂ ਕੋਲੇ ਜਾ ਰਿਹਾ ਹੈ, ਆਲਰੇਡੀ ਸਮਝੌਤੇ ਤੋਂ ਵੱਧ ਪਾਣੀ ਜਾ ਰਿਹਾ ਹੈ।
ਲੇਕਿਨ ਅੱਜ ਅਸੀਂ ਆਪ ਪਿਆਸੇ ਹਾਂ ਔਰ ਇਸ ਤਰ੍ਹਾਂ ਦੀ ਜ਼ਿਆਦਤੀ ਧੱਕਾ ਜਿਹੜਾ ਪੰਜਾਬ ਸਹਿਣ ਨਹੀਂ ਕਰੇਗਾ। ਹਾਂ, ਇਹਦੇ ਵਿੱਚ ਪੰਜਾਬ ਸਰਕਾਰ ਦੀ ਕਿਤੇ ਨਾ ਕਿਤੇ ਕਮਜ਼ੋਰੀ ਹੈ, ਕਿਉਂਕਿ ਜਦੋਂ ਬੀਬੀਐਮ ਦਾ ਚੇਅਰਮੈਨ ਬਦਲਿਆ ਗਿਆ ਉਦੋਂ ਸਾਡੀ ਸਰਕਾਰ ਨੂੰ ਇਹਦੇ ਤੇ ਤਵੱਜੋ ਕਰਕੇ ਸੁਪਰੀਮ ਕੋਰਟ ਦਾ ਰੁਖ ਕਰਨਾ ਚਾਹੀਦਾ ਸੀ, ਨਾ ਕਿ ਕੇਵਲ ਮੀਡੀਆ ਦੇ ਸਾਹਮਣੇ ਆ ਕੇ ਤੇ ਉਹ ਗੇਟ ਬੰਦ ਕਰਕੇ ਜਿਹੜਾ ਹੈਗਾ ਵੀ ਪਾਣੀ ਰੋਕਤਾ, ਤੁਸੀਂ ਬੀਬੀਐਮ ਦੇ ਚੇਅਰਮੈਨ ਨੂੰ ਬੰਦ ਕਰ ਲਓ, ਇਹਦੇ ਨਾਲ ਪਾਣੀ ਥੋੜੀ ਰੁਕਿਆ ਜਾਣਾ। ਤੁਸੀਂ ਜਦੋਂ ਚੇਅਰਮੈਨ ਉਤਾਰਿਆ ਸੀ ਉਦੋਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਸੀ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਸਾਡਾ ਹੱਕ ਬਣਦਾ ਹੈ, ਪੰਜਾਬ ਦਾ ਬੀਬੀਐਮ ਦਾ ਚੇਅਰਮੈਨ ਹੁੰਦਾ, ਕਿਉਂਕਿ ਸੱਠ ਪਰਸੈਂਟ ਇਹਨਾਂ ਪਾਣੀਆਂ ਤੇ ਆਲਰੇਡੀ ਤੁਸੀਂ ਜਿਹੜੀ ਹਿੱਸੇਦਾਰੀ, ਵੈਸੇ ਤਾਂ ਪੂਰਾ ਹਿੱਸਾ ਸਾਡਾ, ਪਰ ਉਹਦੇ ਮੁਤਾਬਕ ਵੀ ਸੱਠ ਪਰਸੈਂਟ ਸਾਡਾ, ਤੁਸੀਂ ਜਿਹੜੀ ਡਿਵਾਈਡੇਸ਼ਨ ਕੀਤੀ ਵੀ ਉਹਦੇ ਚ ਵੀ ਸਾਡਾ ਹੈ।
ਉਹ ਗੱਲ
ਸੋ ਸੋ ਇਹ ਜਿਹੜਾ ਕੇਂਦਰ ਸਰਕਾਰ ਨੇ ਸੁਰੱਖਿਆ ਬਲ ਲਾਏ ਹੈ, ਇਹਦੀ ਮੈਂ ਨਿਖੇਧੀ ਕਰਦਾ, ਸਰਾਸਰ ਜ਼ਿਆਦਤੀ ਹੈ। ਅਸੀਂ ਪੰਜਾਬ ਦਾ ਪਾਣੀ ਜਾਣ ਨਹੀਂ ਦਿਆਂਗੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੀ ਕਮਜ਼ੋਰੀ ਕਰਕੇ ਹੋ ਰਿਹਾ ਹੈ। ਤੁਸੀਂ ਦੇਖਿਆ ਹੋਣਾ ਜਦੋਂ ਪਹਿਲਾਂ ਉਹਨਾਂ ਨੇ ਥੋੜਾ ਜਿਹਾ ਛੇੜ ਕੇ ਦੇਖਿਆ ਸੀ ਪੰਜਾਬ ਨੂੰ ਕਿ ਪੰਜਾਬ ਦੇ ਵਿੱਚ ਮੈਂ ਹਰਿਆਣੇ ਨੂੰ ਵਿਧਾਨ ਸਭਾ ਦਿਆਂਗਾ, ਚੰਡੀਗੜ੍ਹ ਜਗ੍ਹਾ ਬਣਾਓ, ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸਾਨੂੰ ਵੀ ਦੇ ਦਿਓ, ਸਾਡਾ ਤਾਂ ਅਧਿਕਾਰ ਹੀ ਛੱਡਤਾ। ਉਹਨਾਂ ਨੇ ਵੇਖਿਆ ਵੀ ਕੰਮ ਠੀਕ ਹੈ, ਹੁਣ ਤਾਂ ਫਿਰ ਸਾਰਾ ਕੁਝ ਹੀ ਰਲਿਆ ਮਿਲਿਆ।
ਭਗਵੰਤ ਮਾਨ ਨੇ ਕਿਹਾ ਹੈਗਾ ਕਿ ਜਿਹੜੇ ਜਿਨ੍ਹਾਂ ਨੇ ਟੱਕ ਲਵਾਏ ਨਹਿਰਾਂ ਦੇ, ਉਹੀ ਹੁਣ ਪਾਣੀਆਂ ਦੇ ਰਾਖੇ ਬਣੇ।
ਦੇਖੋ ਗੱਲ ਇਹ ਹੈ, ਨਾ ਤਾਂ ਅਸੀਂ ਰਾਖੇ ਬਣਦੇ, ਨਾ ਕੋਈ ਟੱਕਾਂ ਵਾਲੀ ਗੱਲ ਹੈ। ਮੈਂ ਪਹਿਲਾਂ ਵੀ ਇਹ ਕਹਿ ਚੁੱਕਿਆ, ਉਹਨਾਂ ਸਾਲਾਂ 'ਚ ਪਾਣੀ ਦੀ ਸਥਿਤੀ ਕੀ ਸੀ ਜਦੋਂ ਪਾਣੀ ਵੰਡਿਆ ਗਿਆ। ਪਾਣੀ ਨੂੰ ਸੰਭਾਲਣਾ, ਪਾਣੀ ਜਦੋਂ ਇੱਥੇ ਕਣਕਾਂ ਹੁੰਦੀਆਂ ਸਾਡੇ ਲੱਗ ਜਾਂਦਾ, ਉਸ ਤੋਂ ਬਾਅਦ ਬੰਦੀ ਕਰਾਉਣੀ ਹੈ, ਕਹਿ ਕੇ ਬਈ ਯਾਰ ਪਾਣੀ ਆ ਜਾਂਦਾ, ਪਾਣੀ ਦੀ ਖੇਤ ਦੀ ਵਾਰੀ ਹੁੰਦੀ ਹੈ, ਜੱਟ ਅੱਗੇ ਨੂੰ ਤੋੜ ਦਿੰਦਾ, ਵੱਢ ਦਿੰਦਾ ਪਾਣੀ, ਦੂਜੇ ਵਾਲੇ ਪਾਸੇ ਵੀ ਪਾਣੀ ਮਾਰ ਕਰਦਾ ਹੈ। ਪਾਣੀ ਜੇ ਫਾਲਤੂ ਹੈ ਤਾਂ ਉਹਨੂੰ ਰੱਖਣਾ ਵੀ ਕਿੱਥੇ, ਮਾਰ ਵੀ ਕਰਦਾ ਸੀ। ਉਹਨਾਂ ਸਮਿਆਂ 'ਚ ਮੈਨੂੰ ਲੱਗਦਾ ਜਿਸ ਪ੍ਰਕਾਰ ਲੋਕਾਂ ਨਾਲ ਗੱਲਬਾਤ ਕੀਤੀ ਹੈ ਕਿ ਬਹੁਤ ਸਾਰੀਆਂ ਜ਼ਮੀਨਾਂ ਬਰਾਨੀਆਂ ਹੁੰਦੀਆਂ ਸਨ, ਬਹੁਤ ਸਾਰੀ ਵਜਾਂਦ ਝੋਨੇ ਦੀ ਹੁੰਦੀ ਨਹੀਂ ਸੀ। ਹੁਣ ਲੋਕਾਂ ਨੇ ਉਹਨਾਂ ਨੂੰ ਕਰਾ ਕਰਾ ਕੇ ਜ਼ਮੀਨਾਂ ਉਪਜਾਊ ਬਣਾ ਲਈਆਂ, ਉੱਥੇ ਝੋਨੇ ਦੀ ਬਜਾਂਦ ਹੋਣ ਲੱਗ ਪਈ ਹੈ, ਪਾਣੀ ਹਰੇਕ ਪਿੰਡ ਦੇ ਵਿੱਚ ਜ਼ਿਆਦਾ ਲਾਗਤ ਹੋ ਗਈ ਹੈ। ਇਸ ਕਰਕੇ ਜਿਹੜਾ ਪਾਣੀ ਹੈ ਉਹ ਸਾਨੂੰ ਪੰਜਾਬ ਨੂੰ ਹੀ ਪੂਰਾ ਨਹੀਂ ਪੈਂਦਾ। ਹੁਣ ਪਾਕਿਸਤਾਨ ਨੂੰ ਵੀ ਅਸੀਂ ਪਾਣੀ ਛੱਡ ਦਿੰਦੇ ਹਾਂ ਜਦੋਂ ਉਹ ਫਾਲਤੂ ਹੁੰਦਾ। ਹੁਣ ਪਾਕਿਸਤਾਨ ਕੋਈ ਸਾਡੀ ਭੂਆ ਦਾ ਪੁੱਤ ਥੋੜੀ ਹੈ। ਉਹਦਾ ਕਾਰਨ ਮੈਨੂੰ ਲੱਗਦਾ ਇਹੀ ਹੈ ਕਿ ਜਿਹੜਾ ਸਾਡੇ ਕੋਲ ਵੱਧ ਜਾਂਦਾ ਪਾਣੀ ਅਸੀਂ ਉਧਰ ਨੂੰ ਦਰਿਆ ਛੱਡ ਦਿੰਦੇ ਹਾਂ, ਛੱਡਦੇ ਹਾਂ ਹਰੀਕੇ ਪੱਤਨ ਤੋਂ ਗੇਟ ਜਦੋਂ ਛੱਡਦੇ ਖੋਲ੍ਹਦੇ।
ਲੁਧਿਆਣਾ ਜਿਮਨੀ ਚੋਣਾਂ ਨੂੰ ਆਪ ਕਿਵੇਂ ਦੇਖਦੇ ਹੋ, ਕਿਵੇਂ ਸਥਿਤੀ ਇਸ ਸਮੇਂ ਕਾਂਗਰਸ ਦੀ ਲੱਗ ਰਹੀ?
ਤੁਹਾਡੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਹੈ।
ਲੇਕਿਨ ਲੇਕਿਨ ਇਹਦੇ ਨਾਲ ਨਾਲ ਮੈਂ ਕਹਾਂਗਾ ਵੀ ਭਗਵੰਤ ਮਾਨ ਨੇ ਪੁਰਾਣੇ ਟੱਕਾਂ ਦੀ ਗੱਲ ਨਾ ਕਰਨ, ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਹੋਇਆਂ ਸਰਕਾਰ ਸਾਡੀ ਉਸ ਤੋਂ ਬਾਅਦ ਦਸ ਸਾਲ ਰਹੀ ਹੈ। ਉਸ ਤੋਂ ਬਾਅਦ ਸਰਦਾਰ ਬੇਅੰਤ ਸਿੰਘ ਰਹੇ, ਜਿਹੜੇ ਮੈਨੂੰ ਯਾਦ ਹੈ, ਮੈਡਮ ਭੱਠਲ ਰਹੀ, ਹਰਚਰਨ ਸਿੰਘ ਬਰਾੜ ਰਹੇ, ਅਮਰਿੰਦਰ ਸਿੰਘ ਰਹੇ। ਅਸੀਂ ਸਾਡੇ ਸਮੇਂ ਦਰਮਿਆਨ ਕਦੇ ਬੀਬੀਐਮ ਤੇ ਸੈਂਟਰਲ ਸਿਕਿਉਰਿਟੀ ਫੋਰਸਸ ਨੂੰ ਲੱਗਣ ਨਹੀਂ ਦਿੱਤਾ, ਦੱਬ ਕੇ ਪਹਿਰਾ ਦਿੱਤਾ ਔਰ ਪਾਣੀ ਅਸੀਂ ਪੂਰਾ ਵਰਤਿਆ। ਜੇ ਵੱਧ ਸੀ ਕੋਈ ਲੈ ਗਿਆ ਸਾਨੂੰ।
ਸਰ, ਇਹਦੇ ਇਹਦੇ ਵਿੱਚ ਅਕਾਲੀ ਦਲ ਕਹਿ ਰਹੀ ਅਕਾਲੀ ਦਲ ਇਹਦੇ ਵਿੱਚ ਕਹਿ ਰਿਹਾ ਕਿ ਅਠਾਈ ਸੌ ਦੇ ਕਰੀਬ ਕੁਝ ਪੋਸਟਾਂ ਹੈਗੀਆਂ ਜੋ ਕਿਸੇ ਵੀ ਸਰਕਾਰ ਸਮੇਂ ਨਹੀਂ ਭਰੀਆਂ।
ਆਪਦੀ ਜ਼ਿੰਮੇਵਾਰੀ ਨਿਭਾਵੇ। ਹਾਂ, ਤਾਂ ਫਿਰ ਤੁਸੀਂ ਭਰ ਦਿੰਦੇ, ਕਹੋ ਅਕਾਲੀ ਦਲ ਨੂੰ ਕਹਿ ਦਿੰਦੇ ਕਿ ਤੁਹਾਡੀ ਸਰਕਾਰ ਦਸ ਸਾਲ ਲਗਾਤਾਰ ਰਹੀ, ਤੁਸੀਂ ਕੀ ਕੀਤਾ? ਸੋ ਮੈਂ ਇਹ ਕਹਿ ਰਿਹਾ, ਇਹ ਰਾਜਨੀਤੀ ਹੈ। ਮੇਰਾ ਖਿਆਲ ਹਰ ਵਿਅਕਤੀ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਹੁਣ ਉਹ ਸਰਕਾਰ ਦੇ ਵਿੱਚ ਆ, ਅਸੀਂ ਉਹਨਾਂ ਦੇ ਨਾਲ।
ਸਰ, ਲੁਧਿਆਣੇ ਦੀ ਹਵਾ?
ਲੁਧਿਆਣੇ ਦੀ ਹਵਾ ਕਹਿ ਰਹੀ ਵੀ ਕਾਂਗਰਸ ਪਾਰਟੀ ਚੰਗੇ ਮਾਰਜਨ ਦੇ ਨਾਲ ਅਸੀਂ ਕਾਂਗਰਸ ਪਾਰਟੀ ਜਿੱਤੇਗੀ।
ਵੜਿੰਗ ਸਾਹਿਬ ਨੂੰ ਅਗਨੀਵੀਰ ਆਕਾਸ਼ਦੀਪ ਦੀ ਆਵਾਜ਼ ਸੁਣੀ।
ਹਾਂਜੀ, ਅੱਜ ਮੈਂ ਅਗਨੀਵੀਰ ਆਕਾਸ਼ਦੀਪ ਦੇ ਘਰ ਜਾ ਰਿਹਾ। ਅਸੀਂ ਤਾਂ ਬਹੁਤ ਪਹਿਲਾਂ ਤੋਂ ਕਹਿ ਰਹੇ ਹਾਂ ਕਿ ਇਹ ਅਗਨੀਵੀਰ ਜਿਹੜੀ ਹੈ ਸਕੀਮ ਹੈ, ਸਕ੍ਰੈਪ ਕਰਨੀ ਚਾਹੀਦੀ। ਆਲਰੇਡੀ ਸਾਡੇ ਕੋਲ ਆਰਮੀ ਦੇ ਵਿੱਚ ਬਹੁਤ ਸਾਰੀਆਂ ਵੇਕੈਂਟ ਪੋਸਟਸ ਪਈਆਂ, ਲੱਖ ਤੋਂ ਵੱਧ ਨਫਰੀ ਮਿੱਲਾ ਦਾ ਇਹਦੇ ਵਿੱਚ ਭਰਤੀ ਕਰਨ ਵਾਲੀ ਹੈ, ਉਹਨਾਂ ਨੂੰ ਰੈਗੂਲਰ ਭਰਤੀ ਕਰੋ। ਅੱਜ ਅਗਨੀਵੀਰ ਦੇ ਮਾਪੇ ਚੀਕਾਂ ਮਾਰ ਰਹੇ, ਕਿਸੇ ਪ੍ਰਕਾਰ ਦੀ ਸਹਾਇਤਾ ਨਹੀਂ। ਇੱਕ ਬੱਚਾ ਚਲਾ ਗਿਆ, ਸਰਕਾਰ ਵੱਲੋਂ ਕੋਈ ਜਿਹੜਾ ਦਰਜਾ ਦੇਣਾ ਸ਼ਹੀਦ ਦਾ ਉਹ ਨਹੀਂ ਦਿੱਤਾ ਜਾ ਰਿਹਾ। ਉਹ ਤਮਾਮ ਜਿਹੜੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਇੱਕ ਰੈਗੂਲਰ ਆਰਮੀ ਦੇ ਭਰਤੀ ਹੋਏ ਜਵਾਨ ਨੂੰ ਮਿਲਦੀਆਂ, ਉਹਨਾਂ ਤੋਂ ਵਾਂਝਾ ਰਹਿ ਗਿਆ। ਇਸੇ ਕਰਕੇ ਅਗਨੀਵੀਰ ਜਿਹੜੀ ਇਹ ਸਕੀਮ ਸੀ, ਇਹਦਾ ਅਸੀਂ ਵਿਰੋਧ ਕਰ ਰਹੇ ਸੀ ਸਿਰੇ ਤੋਂ। ਰਾਹੁਲ ਗਾਂਧੀ ਨੇ ਵਾਰ-ਵਾਰ ਪਾਰਲੀਮੈਂਟ ਦੇ ਵਿੱਚ ਵੀ ਇਹ ਇਸ਼ੂ ਨੂੰ ਚੱਕਿਆ, ਲੇਕਿਨ ਕਿਸੇ ਨੇ ਆਵਾਜ਼ ਨਹੀਂ ਸੁਣੀ। ਮੇਰੀ ਮੰਗ ਹੈ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਪੰਜਾਬ ਸਰਕਾਰ ਇੱਕ ਕਰੋੜ ਰੁਪਏ ਜਿਹੜਾ ਦਿੰਦੀ ਸੀ ਸ਼ਹੀਦਾਂ ਨੂੰ, ਉਹ ਦੇਵੇ, ਨਾਲ ਕੇਂਦਰ ਸਰਕਾਰ ਨੂੰ ਪੈਸੇ ਦੇਵੇ।
ਰਾਜਨੀਤਿਕ ਤੌਰ ਤੇ ਆਵਾਜ਼ ਉਠਾਈ ਜਾਵੇ ਕਿ ਅੱਗੇ ਜਾ ਕੇ?
ਹੰਡਰਡ ਪਰਸੈਂਟ। ਮੈਂ ਤਾਂ ਉਹਨਾਂ ਦੇ, ਮੈਂ ਤੇ ਦਲਵੀ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ, ਸਹਿ ਪ੍ਰਭਾਰੀ ਨੇ ਮਹਾਰਾਸ਼ਟਰ ਰਾਜ, ਸਪੈਸ਼ਲ ਤੌਰ ਤੇ, ਹਾਲਾਂਕਿ ਅੱਜ ਇਹਨਾਂ ਦਾ Faridkot ਦਾ ਦੌਰਾ ਨਹੀਂ ਸੀ, ਇਹਨਾਂ ਨੇ ਇਸ ਕਰਕੇ ਇੱਥੇ ਬਣਾਇਆ ਕਿ ਨਾਲ ਮੈਂ ਦੌਰਾ ਕਰਨਾ ਚਾਹੁੰਦਾ, ਨਾਲ ਮੈਂ ਅਗਨੀਵੀਰ ਦੇ ਘਰ ਜਾਣਾ ਚਾਹੁੰਦਾ, ਕਿਉਂਕਿ ਰਾਹੁਲ ਗਾਂਧੀ ਜੀ ਦੇ ਆਦੇਸ਼ ਹੈ, ਜਿੱਥੇ ਜਿੱਥੇ ਸ਼ਹੀਦ ਇਸ ਤਰ੍ਹਾਂ ਸ਼ਹੀਦੀ ਪ੍ਰਾਪਤ ਕਰਦੇ, ਉੱਥੇ ਸਾਡਾ ਇੱਕ ਕੇਂਦਰ ਦਾ ਨੁਮਾਇੰਦਾ।
ਇਹਦੇ ਵਿੱਚ ਪੰਜਾਬ ਸਰਕਾਰ ਵੀ ਨਹੀਂ ਮੰਨ ਰਹੀ ਉਹ ਸ਼ਹੀਦ ਦਾ ਦਰਜਾ। ਅੱਜ ਤੱਕ ਜਿਹੜਾ ਹੈਗਾ ਟਵੀਟ ਵੀ ਨਹੀਂ ਕੀਤਾ ਗਿਆ ਮਾਨ ਸਾਹਿਬ ਵੱਲੋਂ ਇਸ ਮਾਮਲੇ ਦੇ ਵਿੱਚ ਸ਼ਹੀਦ ਦਾ।
ਦੇਖੋ, ਜਿਹੜੇ ਮਾਨ ਸਾਹਿਬ ਆ, ਉਹ ਆਪਣੀ ਮਰਜ਼ੀ ਦੇ ਮਾਲਕ ਹੈ, ਜਿਵੇਂ ਜੀ ਕਰਦਾ ਉੱਥੇ ਚਲਾ ਦਿੰਦੇ। ਸ਼ਰਾਬ ਨਾਲ ਵਿਅਕਤੀ ਮਰ ਗਏ, ਦਸ ਦਸ ਲੱਖ ਰੁਪਇਆ ਦੇਤਾ। ਕਿਉਂ? ਕਿਉਂਕਿ ਉਹ ਮੁੱਦੇ ਨੂੰ ਨੱਪਣਾ ਸੀਗਾ। ਬੜੀ ਚੰਗੀ ਗੱਲ ਹੈ, ਦੇਤਾ, ਵੱਧ ਦੇ ਦਿੰਦੇ, ਮੈਨੂੰ ਨਹੀਂ ਕੋਈ ਇਤਰਾਜ਼। ਲੇਕਿਨ ਜਿਹੜਾ ਵਿਅਕਤੀ ਅਗਨੀਵੀਰ 'ਚ ਸ਼ਹੀਦ ਹੋ ਗਿਆ, ਉਹਦੀ ਹਜੇ ਆਵਾਜ਼ ਹੀ ਨਹੀਂ ਚੁੱਕੀ, ਕੁਝ ਨਹੀਂ ਆਇਆ। ਇੱਕ ਮੁੰਡਾ ਫਾਇਰ ਬ੍ਰਿਗੇਡ 'ਚ ਵਿਚਾਰਾ ਫਾਇਰਮੈਨ ਅੱਗ ਬੁਝਾਉਂਦਾ ਮਰ ਗਿਆ। ਹਾਲਾਂਕਿ ਤੁਹਾਡੇ ਜਿਹੜੇ ਉਹਦੇ ਕੱਪੜੇ ਹੁੰਦੇ ਆ ਫਾਇਰ ਉਹ ਪਾਉਣ ਵਾਲੇ, ਉਹ ਵੀ ਨਹੀਂ ਸੀਗਾ, ਫਾਇਰ ਸੂਟਸ ਨਹੀਂ ਸੀਗੇ, ਉਹਨੂੰ ਰੁਪਈਆ ਨਹੀਂ ਦਿੱਤਾ ਗਿਆ। ਸ਼ਰਾਬ ਵਾਲੇ ਵਾਲੇ ਨੂੰ ਦਸ ਲੱਖ ਰੁਪਈਆ ਦਿੱਤਾ, ਕਮ ਸੇ ਕਮ ਉਹਨਾਂ ਦੀ ਵੀ ਕੋਈ ਪੂਰਤੀ ਕਰ ਦਿੰਦੇ। ਸੋ ਕਹਿਣ ਦਾ ਮਤਲਬ ਜਿਹੜਾ ਮੁੱਖ ਮੰਤਰੀ ਮਾਨ ਸਾਹਿਬ ਹੈ, ਆਪਣੀ ਮਰਜ਼ੀ ਦੇ ਮਾਲਕ ਹੈ, ਜਦੋਂ ਜੀ ਕਰੇ ਨੂੰ ਦਿਲ ਆ ਜਾਂਦਾ, ਫਿਰ ਉਸ ਤਰ੍ਹਾਂ ਕਰਦੇ।
ਤਖਤ ਸ੍ਰੀ ਪਟਨਾ।